ਅੱਜ ਬਣਾਈ ਜੀ ਪਤੀਸਾ ਬਰਫੀ, ਜਿਹਨੂੰ ਕਿ ਸੋਨ ਪਾਪੜੀ ਵੀ ਕਹਿੰਦੇ ਨੇ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਡੇ ਕੀ ਕਹਿੰਦੇ ਨੇ। ਇਹ ਬਣਾਉਣ ਲਈ ਆਪਾਂ ਲੈਣਾ ਜੀ ਇੱਕ ਕੜਾਹੀ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਦੋ ਤਿੰਨ ਚਮਚ ਘਿਓ ਦੇ। ਘਿਓ ਆਪਾਂ ਆਟੇ 'ਚ ਵੀ ਝੱਸ ਕੇ ਇਹਨੂੰ ਪਕਾ ਸਕਦੇ ਹਾਂ, ਘਿਓ ਆਪਾਂ ਜ਼ਿਆਦਾ ਨਹੀਂ ਪਾਉਣਾ ਹੈਗਾ। ਇਹਦੇ ਲਈ ਆਪਾਂ ਲਵਾਂਗੇ ਵੇਸਣ ਤੇ ਮੈਦਾ, ਤੇ ਨਹੀਂ ਆਪਾਂ ਇਕੱਲਾ ਵੇਸਣ ਵੀ ਲੈ ਸਕਦੇ ਹਾਂਗੇ। ਇੱਕ ਕੌਲੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਵੇਸਣ ਦੀ ਤੇ ਅੱਧੀ ਆਪਾਂ ਪਾਉਣੀ ਇਹਦੇ ਵਿੱਚ ਮੈਦੇ ਦੀ, ਤੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ ਗਾ। ਘਿਓ ਜ਼ਿਆਦਾ ਨਹੀਂ ਪਾਉਣਾ ਹੈਗਾ, ਨਹੀਂ ਤਾਂ ਫਿਰ ਜਿਹੜੀ ਬਰਫੀ ਉਹ ਵਧੀਆ ਨਹੀਂ ਬਣਦੀ ਹੈਗੀ। ਘਿਓ ਨੂੰ ਆਪਾਂ ਝੱਸ ਵੀ ਸਕਦੇ ਹਾਂ ਤੇ ਇਸ ਪ੍ਰਕਾਰ ਪਾ ਕੇ ਵੀ ਪਕਾ ਸਕਦੇ ਹਾਂ। ਤੇ ਹੁਣ ਆਪਾਂ ਇਹਨੂੰ ਖੁਸ਼ਬੂ ਆਉਣ ਤੱਕ ਚੰਗੀ ਤਰ੍ਹਾਂ ਪਕਾਉਣਾ, ਬਸ ਇਹਦਾ ਜਿਹੜਾ ਕਲਰ ਆ ਉਹ ਜ਼ਿਆਦਾ ਡਾਰਕ ਨਹੀਂ ਕਰਨਾ ਹੈਗਾ, ਬਸ ਇਹਨੂੰ ਪਕਾ ਲੈਣਾ। ਤੇ ਉਸ ਤੋਂ ਬਾਅਦ ਆਪਾਂ ਪੰਜ ਸੱਤ ਮਿੰਟ ਵਾਸਤੇ ਇਹਨੂੰ ਮੀਡੀਅਮ 'ਤੇ ਕਰਕੇ ਪਕਾ ਲਿਆ ਸੀਗਾ। ਵਧੀਆ ਖੁਸ਼ਬੂ ਆਉਣ ਲੱਗ ਗਈ ਸੀਗੀ ਤੇ ਪੱਕ ਕੇ ਤਿਆਰ ਹੋ ਗਿਆ ਸੀਗਾ। ਗੈਸ ਆਪਾਂ ਬੰਦ ਕਰ ਦਾਂਗੇ, ਥੋੜ੍ਹਾ ਟਾਈਮ ਹਿਲਾਉਂਦੇ ਰਹਿਣਾ ਕਿਉਂਕਿ ਕੜਾਹੀ ਗਰਮ ਹੁੰਦੀ ਹੈ ਵੀ ਹੇਠਾਂ ਇਹ ਮੱਚ ਨਾ ਜਾਵੇ। ਇਹਨੂੰ ਆਪਾਂ ਕਰ ਦਾਂਗੇ ਜੀ ਇੱਕ ਸਾਈਡ ਤੇ ਇੱਕ ਆਪਾਂ ਪੈਨ ਲੈ ਲਾਂਗੇ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਵੱਡੀ ਕੌਲੀ ਖੰਡ ਦੀ ਤੇ ਕੌਲੀ ਦਾ ਚੌਥਾ ਹਿੱਸਾ ਪਾਵਾਂਗੇ ਜੀ ਪਾਣੀ। ਤੇ ਹੁਣ ਆਪਾਂ ਇਹਦੀ ਜਿਹੜੀ ਚਾਸਨੀ ਆ ਉਹ ਤਿਆਰ ਕਰਾਂਗੇ। ਮੀਡੀਅਮ ਤੇ ਕਰਕੇ ਹੀ ਪਕਾਉਣਾ, ਜ਼ਿਆਦਾ ਫੁੱਲ ਤੇ ਨਹੀਂ ਕਰਨਾ, ਫਿਰ ਤਾਂ ਨਹੀਂ ਜਿਹੜੀ ਚਾਸਨੀ ਆ ਉਹ ਵਧੀਆ ਨਹੀਂ ਬਣਨੀ, ਮੱਚ ਜਾਊਗੀ। ਤੇ ਇੱਧਰ ਜਿਹੜਾ ਆਪਾਂ ਆਟਾ ਤਿਆਰ ਕਰਿਆ ਸੀ ਜੀ ਭੁੰਨ ਕੇ, ਉਹਨੂੰ ਆਪਾਂ ਛਾਣ ਲਾਂਗੇ ਵੀ ਤਾਂ ਜੋ ਵਿੱਚ ਜਿਹੜਾ ਮੋਟਾ ਪੀਸ ਆ ਉਹ ਸਾਰਾ ਛਾਣਿਆ ਜਾਵੇ। ਤੇ ਇਸ ਪ੍ਰਕਾਰ ਆਪਾਂ ਇਹਨੂੰ ਸਾਰੇ ਨੂੰ ਛਾਣ ਕੇ ਤਿਆਰ ਕਰ ਲੈਣਾ, ਫੇਰ ਹੀ ਜਿਹੜੀ ਬਰਫੀ ਹੈਗੀ ਉਹ ਵਧੀਆ ਬਣੂਗੀ, ਤੇ ਨਹੀਂ ਵਿੱਚ ਮੋਟੇ ਮੋਟੇ ਜਿਹੜੇ ਪੀਸ ਜਿਹੇ ਉਹ ਰਹਿ ਜਾਣਗੇ। ਸੋ ਵਧੀਆ ਛਾਣ ਕੇ ਹੀ ਲੈਣਾ ਗਾ। ਤੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਜ਼ਿਆਦਾ ਘਿਓ ਨਹੀਂ ਪਾਉਣਾ ਹੈਗਾ। ਤੇ ਇੱਧਰ ਜਿਹੜੀ ਚਾਸਨੀ ਆ ਉਹਨੂੰ ਵੀ ਆਪਾਂ ਬਣਾ ਰਹੇ ਸੀ। ਇਹਦੇ ਵਿੱਚ ਆਪਾਂ ਪਾਤਾ ਜੀ ਇੱਕ ਚਮਚ ਨਿੰਬੂ ਦਾ ਰਸ। ਨਿੰਬੂ ਦਾ ਰਸ ਪਾ ਕੇ ਮੀਡੀਅਮ 'ਤੇ ਰੱਖ ਕੇ ਆਪਾਂ ਇਹਨੂੰ ਹੋਰ ਪਕਾ ਲਾਂਗੇ। ਘੱਟੋ ਘੱਟ ਆਪਾਂ ਨੂੰ ਵੀਹ ਪੱਚੀ ਮਿੰਟ ਲੱਗ ਜਾਣਗੇ ਜਿਹੜੀ ਚਾਸਨੀ ਬਣਾਉਂਦੇ ਨੂੰ, ਘੱਟੋ ਘੱਟ ਵੀਹ ਮਿੰਟ ਤਾਂ ਲੱਗ ਹੀ ਜਾਣਗੇ ਜੀ। ਤੇ ਇਸ ਪ੍ਰਕਾਰ ਜਦੋਂ ਕਲਰ ਚੇਂਜ ਹੋ ਜੇ ਤਾਂ ਉਦੋਂ ਆਪਾਂ ਜਿਹੜਾ ਗੈਸ ਉਹ ਬੰਦ ਕਰ ਦਾਂਗੇ। ਤੇ ਇਹਨੂੰ ਇਹ ਵੀ ਮਤਲਬ ਪਰਫੈਕਟ ਬਣ ਗਈ ਕਿ ਨਹੀਂ, ਇਹ ਆਪਾਂ ਚੈੱਕ ਕਰਨ ਲਈ ਲਵਾਂਗੇ ਕੌਲੀ ਵਿੱਚ ਪਾਣੀ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਕੇ ਦੇਖ ਲਾਂਗੇ ਚਾਸਨੀ ਨੂੰ। ਜੇਕਰ ਇਹ ਵਧੀਆ ਐਵੇਂ ਗੋਲੀ ਜਿਹੀ ਬਣ ਜਾਂਦੀ ਹੈ ਤਾਂ ਇਹਦਾ ਮਤਲਬ ਆ ਵੀ ਇਹ ਬਣ ਕੇ ਵਧੀਆ ਤਿਆਰ। ਤਾਂ ਦੇਖ ਸਕਦੇ ਹੋ ਵਧੀਆ ਬਣ ਚੁੱਕੀ ਆ। ਤੇ ਇਹ ਜਦੋਂ ਆਪਾਂ ਐਵੇਂ ਖਿੱਚਾਂਗੇ ਤਾਂ ਇੱਕ ਤਾਰਾਂ ਜਿਹੀਆਂ ਦੇ ਰੂਪ ਵਿੱਚ ਬਾਹਰ ਆਊਗੀ। ਸੋ ਇਹ ਬਣ ਕੇ ਵਧੀਆ ਤਿਆਰ ਸੀ। ਗੈਸ ਆਪਾਂ ਕਰਤਾ ਸੀ ਜੀ ਬੰਦ ਤੇ ਇਹਨੂੰ ਆਪਾਂ ਮਿਕਸ ਕਰਦੇ ਰਹਿਣਾ ਗਾ। ਤੇ ਇੱਧਰ ਆਪਾਂ ਜਿਹੜੀ ਟਰੇ ਹੈਗੀ ਉਹ 'ਤੇ ਘਿਓ ਲਾ ਲਿਆ ਸੀ। ਘਿਓ ਜ਼ਰੂਰ ਲਾ ਲਿਓ ਜੀ, ਕਿਉਂਕਿ ਨਹੀਂ ਤਾਂ ਫਿਰ ਇਹ ਹੇਠਾਂ ਚਿਪਕ ਜੂਗੀ ਜਦੋਂ ਇਹ ਠੰਡੀ ਹੋਊਗੀ। ਸੋ ਆਪਾਂ ਨਾਲ ਨਹੀਂ ਚਿਪਕਾਉਣੀ, ਇਹਨੂੰ ਆਪਾਂ ਇਕੱਠੀ ਕਰਨੀ ਹੈਗੀ। ਇਸ ਕਰਕੇ ਘਿਓ ਲੱਗੀ ਟਰੇ ਵਿੱਚ ਆਪਾਂ ਇਹਨੂੰ ਪਾ ਕੇ ਠੰਡੀ ਕਰ ਲਾਂਗੇ। ਠੰਡੀ ਇਹਨੂੰ ਪ੍ਰੋਪਰ ਕਰਾਂਗੇ ਤੇ ਵਧੀਆ ਗਾੜ੍ਹੀ ਤੇ ਇੱਕ ਮਤਲਬ ਗੋਲ ਵਾਂਗੂ ਬਣ ਜੂਗੀ। ਜਦੋਂ ਆਪਾਂ ਇਹਨੂੰ ਸਾਰੇ ਨੂੰ ਇਕੱਠੀ ਕਰਾਂਗੇ, ਇੱਕ ਗੇਂਦ ਵਾਂਗੂ ਆਪਾਂ ਬਣਾ ਸਕਦੇ ਹਾਂ। ਤੇ ਇਹਨੂੰ ਠੰਡੀ ਕਰਨ ਵਾਸਤੇ ਮੈਂ ਪੱਖੇ ਹੇਠ ਹੀ ਲੈ ਕੇ ਖੜ੍ਹ ਗਈ ਜੀ, ਮੈਂ ਕਿਹਾ ਜਲਦੀ ਠੰਡੀ ਹੋ ਜੂਗੀ। ਸੋ ਇਹ ਜਿਹੜੀ ਆਪਾਂ ਬਰਫੀ ਬਣਾ ਰਹੇ ਹਾਂ, ਇਹ ਜਲਦੀ ਜਲਦੀ ਬਣਾਉਣੀ ਪੈਂਦੀ ਹੈ, ਨਹੀਂ ਠਰ ਕੇ ਤਾਂ ਜਿਹੜੀ ਚਾਸਨੀ ਵਿੱਚ ਆਟਾ ਮਿਕਸ ਨਹੀਂ ਹੁੰਦਾ। ਤੇ ਇਸ ਪ੍ਰਕਾਰ ਮੈਂ ਚਮਚੇ 'ਤੇ ਲਾ ਕੇ ਵੀ ਦਿਖਾ ਰਹੀ ਸੀ ਵੀ ਇਸ ਪ੍ਰਕਾਰ ਜਿਹੜੀਆਂ ਤਾਰਾਂ ਜਿਹੀਆਂ ਬਣਨ ਲੱਗ ਜਾਂਦੀਆਂ ਨੇ ਚਾਸਨੀ ਦੀਆਂ। ਤੇ ਹੁਣ ਮੈਂ ਇਹਨੂੰ ਇਕੱਠਾ ਕਰਨ ਲੱਗੀ, ਪਰ ਇਹ ਗਰਮ ਹਜੇ ਵੀ ਬਹੁਤ ਸੀਗੀ ਤੇ ਹਲਕਾ ਹਲਕੇ ਹੱਥਾਂ ਨਾਲ ਆਪਾਂ ਇਹਨੂੰ ਇਸ ਪ੍ਰਕਾਰ ਚੱਕ ਰਹੇ ਸੀ। ਥੱਲੇ ਘਿਓ ਦੇ ਲੱਗਣ ਕਰਕੇ ਹੇਠਾਂ ਨਹੀਂ ਚਿਪਕਦੀ ਹੈਗੀ, ਇਸ ਕਰਕੇ ਘਿਓ ਵਾਲੇ ਭਾਂਡੇ 'ਚ ਹੀ ਜਿਹੜੀ ਚਾਸਨੀ ਉਹਨੂੰ ਆਪਾਂ ਠੰਡਾ ਕਰਨਾ ਗਾ। ਜਦੋਂ ਜਿਹੜੀ ਚਾਸਨੀ ਠੰਡੀ ਹੋ ਗਈ ਸੀ ਆਪਾਂ ਇਹਨੂੰ ਇਕੱਠਾ ਕਰ ਲਿਆ ਸੀ। ਇਸ ਇਸ ਪ੍ਰਕਾਰ ਜਿਹੜੀ ਇਕੱਠੀ ਹੋ ਜਾਂਦੀ ਹੈਗੀ।
ਤੇ ਹੁਣ ਆਪਾਂ ਇੱਕ ਅਲੱਗ ਭਾਂਡਾ ਲਵਾਂਗੇ, ਕਿਉਂਕਿ ਇੱਥੇ ਜਿਹੜੀ ਚਾਸਨੀ ਉਹ ਥੋੜ੍ਹੀ ਥੋੜ੍ਹੀ ਨਾਲ ਲੱਗੀ ਹੋਈ ਹੈ ਤੇ ਫਿਰ ਵਧੀਆ ਨਹੀਂ ਮਿਕਸ ਹੋਣੀ। ਤੇ ਆਪਾਂ ਇੱਕ ਹੋਰ ਥਾਲ ਵਿੱਚ ਘਿਓ ਲਾ ਕੇ ਤੇ ਇਹਨੂੰ ਇਸ ਪ੍ਰਕਾਰ ਰੱਖ ਲਾਂਗੇ ਜੀ। ਤੇ ਇਹਨੂੰ ਆਪਾਂ ਟੁੱਟਣ ਨਹੀਂ ਦੇਣਾ ਹੈਗਾ, ਹੱਥਾਂ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਇਸ ਪ੍ਰਕਾਰ ਗੋਲ ਇੱਕ ਰਾਊਂਡ ਬਣਾ ਲੈਣਾ ਗਾ। ਤੇ ਇਹਦੇ ਉੱਪਰ ਜਿਹੜਾ ਆਟਾ ਆਪਾਂ ਛਾਣਿਆ ਹੋਇਆ ਸੀ, ਛਾਣ ਕੇ ਹੀ ਲੈਣਾ ਗਾ, ਤੇ ਇਹਦੇ ਵਿੱਚ ਪਾ ਕੇ ਆਪਾਂ ਮਿਕਸ ਕਰਦੇ ਜਾਵਾਂਗੇ ਤੇ ਇੱਕ ਆਠਾ ਜਿਹਾ ਬਣਾਉਂਦੇ ਜਾਣਾ, ਟੁੱਟਣ ਨਹੀਂ ਦੇਣਾ ਹੈਗਾ। ਆਟਾ ਵਿੱਚ ਲਾ ਲੈਣਾ, ਫੇਰ ਆਠਾ ਜਿਹਾ ਬਣਾ ਲੈਣਾ, ਫੇਰ ਉੱਪਰ ਆਟਾ ਲਾ ਕੇ ਆਠਾ ਜਿਹਾ ਬਣਾ ਲੈਣਾ। ਇਸ ਪ੍ਰਕਾਰ ਖਿੱਚ ਖਿੱਚ ਕੇ ਜਿਹੜੀ ਆਪਣੀ ਬਰਫੀ ਉਹ ਬਣਦੀ ਆ। ਮਿਹਨਤ ਜ਼ਰੂਰ ਲੱਗਦੀ ਹੈ ਕਿ ਕਾਫੀ ਟਾਈਮ ਲੱਗ ਗਿਆ ਸੀ ਇਹਨੂੰ ਮਿਕਸ ਕਰਦੇ। ਸਾਰੇ ਆਟੇ ਨੂੰ ਆਪਾਂ ਇਸ ਪ੍ਰਕਾਰ ਇਹਦੇ ਉੱਪਰ ਲਾਉਂਦੇ ਜਾਵਾਂਗੇ, ਖਿੱਚ ਕੇ ਇੱਕ ਆਠਾ ਜਿਹਾ ਬਣਾਉਂਦੇ ਜਾਵਾਂਗੇ, ਉੱਪਰ ਦੀ ਆਟਾ ਫੇਰ ਪਾ ਲੈਣਾ, ਫੇਰ ਆਠਾ ਬਣਾ ਲੈਣਾ ਗਾ। ਬਸ ਇਹਨੂੰ ਇੱਕ ਟੁੱਟਣ ਨਹੀਂ ਦੇਣਾ, ਇਹ ਗੱਲ ਜ਼ਰੂਰ ਯਾਦ ਰੱਖਣੀ ਹੈਗੀ। ਤੇ ਇੱਕ ਆਟੇ ਵਿੱਚ ਜ਼ਿਆਦਾ ਘਿਓ ਨਹੀਂ ਪਾਉਣਾ, ਘਿਓ ਚੱਸ ਕੇ ਵੀ ਪਕਾ ਸਕਦੇ ਹਾਂ, ਨਹੀਂ ਥੋੜ੍ਹਾ ਜਿਹਾ ਘਿਓ ਪਾ ਕੇ ਸਾਰੀਆਂ ਚੀਜ਼ਾਂ ਨੂੰ ਆਪਾਂ ਭੁੰਨ ਸਕਦੇ ਹਾਂ। ਤੇ ਇਸ ਪ੍ਰਕਾਰ ਬਣਾਉਂਦੇ ਬਣਾਉਂਦੇ ਬੜਾ ਮਜ਼ਾ ਆ ਰਿਹਾ ਸੀਗਾ। ਸੋ ਬਣਾਉਣ 'ਚ ਵੀ ਕੋਈ ਜ਼ਿਆਦਾ ਔਖਾ ਨਹੀਂ ਹੈਗਾ ਤੇ ਟੇਸਟ ਹੀ ਇੰਨੀ ਜ਼ਿਆਦਾ ਬਣੀ ਸੀ, ਦੱਸ ਨਹੀਂ ਸਕਦੇ, ਕਿਉਂਕਿ ਇਹ ਆਪਾਂ ਹੁਣ ਥੋੜ੍ਹੇ ਜਿਹੇ ਘਿਓ 'ਤੇ ਬਣਾਉਣੀ ਤਾਂ ਆਪਾਂ ਦੇਸੀ ਘਿਓ ਬਣਾ ਕੇ ਮਤਲਬ ਪਾ ਕੇ ਬਣਾ ਸਕਦੇ ਹੈਗੇ। ਸੋ ਕੋਈ ਇਹਦਾ ਉਹ ਨਹੀਂ ਹੈਗਾ ਜੀ, ਬਹੁਤ ਹੀ ਜ਼ਿਆਦਾ ਸੌਖੀ ਹੈ ਅਤੇ ਬਣਾਉਣ 'ਚ ਅਤੇ ਖਾਣ 'ਚ ਵੀ ਬਹੁਤ ਹੀ ਜ਼ਿਆਦਾ ਟੇਸਟੀ। ਅਤੇ ਇਸ ਪ੍ਰਕਾਰ ਆਪਾਂ ਬਣਾਉਂਦੇ ਬਣਾਉਂਦੇ ਇਹਨੂੰ ਵਧੀਆ ਸੈੱਟ ਕਰ ਲਿਆ ਸੀਗਾ। ਸਾਰਾ ਆਟਾ ਜਿਹੜਾ ਇਹਦੇ ਉੱਪਰ ਮਿਕਸ ਹੋ ਗਿਆ ਸੀ ਅਤੇ ਇੱਕ ਟਰੇ ਵਿੱਚ ਆਪਾਂ ਡਰਾਈ ਫਰੂਟ ਲਾ ਕੇ ਅਤੇ ਉੱਪਰੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰਤਾ ਸੀ। ਅਤੇ ਨਹੀਂ ਆਪਾਂ ਕਿਸੇ ਵੀ ਛੋਟੀ ਜਿਵੇਂ ਗੋਲ ਚੀਜ਼ ਉਹਦੇ ਵਿੱਚ ਵੀ ਪਾ ਪਾ ਕੇ ਗੋਲੀਆਂ ਜਿਹੀਆਂ ਬਣਾ ਸਕਦੇ ਹਾਂ ਗੋਲ ਗੋਲ। ਅਤੇ ਉੱਪਰੋਂ ਆਪਾਂ ਇਹਨੂੰ ਪ੍ਰੈਸ ਕਰਤਾ, ਤੁਸੀਂ ਦੇਖ ਸਕਦੇ ਹੋ। ਅਤੇ ਨਾਲ ਦੀ ਨਾਲ ਜਿਹੜੇ ਆਪਾਂ ਇਹਦੇ ਪੀਸ ਆ ਉਹ ਕੱਟ ਕੇ ਤਿਆਰ ਕਰ ਲਏ ਸੀਗੇ। ਬਹੁਤ ਹੀ ਜਲਦੀ ਅਤੇ ਥੋੜ੍ਹੇ ਜਿਹੇ ਟਾਈਮ 'ਚ ਹੀ ਬਣ ਕੇ ਤਿਆਰ ਹੁੰਦੀ ਹੈ। ਬਸ ਇੱਕ ਆਪਾਂ ਜਿਹੜਾ ਆਟਾ ਉਹ ਚਾਸਨੀ 'ਚ ਮਿਕਸ ਕਰਨ ਦੇ ਟਾਈਮ ਲੱਗਦਾ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀ। ਸੋ ਜ਼ਰੂਰ ਟਰਾਈ ਕਰਨਾ ਜੀ, ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।